ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਖੜੇ ਹਾਂ ਆਪਾਂ ਤੇਈਪੁਰ, ਜਿੱਥੇ ਕਿ ਕੱਲ ਆਪਾਂ ਇਹਨਾਂ ਦੀ ਮਸ਼ੀਨਰੀ ਰੋਕੀ ਹੋਈ ਹੈ, ਕਿਉਂਕਿ ਆਪਣੇ ਜਿਹੜੇ ਮੰਗਾਂ ਮਸਲੇ ਸੀ ਇਹਨਾਂ ਨਾਲ, ਪਾਈਪਲਾਈਨਾਂ ਦਾ ਅਵਾਰਡ ਸੀ, ਰਸਤਿਆਂ ਦੀ ਮੰਗ ਸੀ, ਜਾਂ ਆਪਣੇ ਕਮਿਸ਼ਨਰ ਸਾਹਿਬ ਦੇ ਕੇਸਾਂ ਦਾ ਅਵਾਰਡ ਸੀ, ਅਤਿਅੰਤ ਹੋਰ ਅਨੇਕ ਮੰਗਾਂ ਜਿਹੜੀਆਂ ਆਪਣੀਆਂ ਇਹ ਸੜਕ ਨਾਲ ਪ੍ਰਭਾਵਿਤ ਨੇ, ਦਿੱਲੀ ਕਟਰਾ ਐਕਸਪ੍ਰੈਸ ਵੇ ਨਾਲ। ਤਾਂ ਵੀਰੋ, ਜਿਹੜੀ ਲੋਕ ਤਾਕਤ ਹੈ, ਜਥੇਬੰਦੀਆਂ ਦੀ ਤਾਕਤ ਹੈ, ਸਾਰਾ ਕੰਮ ਆਪਾਂ ਇੱਥੇ ਕੱਲ ਬੰਦ ਕਰਾਇਆ ਹੈ। ਮਸ਼ੀਨਰੀ ਇਹਨਾਂ ਦੀ ਉਹ ਖੜੀ, ਤੁਹਾਨੂੰ ਮੈਂ ਦਿਖਾਉਣਾ, ਆਹ ਖੜੀ ਹੈ। ਤੇ ਸਾਥੀਓ, ਬਹਿ ਜਾਓ ਸਾਰੇ, ਇੱਕ ਵਾਰੀ ਆਪਾਂ ਬੈਠ ਜਾਈਏ, ਸਾਰੇ ਜਣੇ ਬਹਿ ਜਾਓ। ਦਿੰਨਾ ਇੱਕ ਮਿੰਟ ਬਾਈ। ਤਾਂ ਵੀਰੋ, ਜਿਹੜੀ ਮੈਂ ਗੱਲਬਾਤ ਕਰ ਰਿਹਾ ਸੀਗਾ ਕਿ ਆਪਣੇ ਪਿੰਡਾਂ ਨੂੰ ਜਾਣ ਵਾਸਤੇ ਰਸਤੇ ਜਿਹੜੇ ਨੇ, ਇਹ ਤੇਈਪੁਰ ਨੂੰ ਜਾ ਰਿਹਾ ਜੀ ਰਸਤਾ, ਇਹ ਪਿੰਡ ਤੇਈਪੁਰ ਨੂੰ ਰਸਤਾ ਪੱਕੀ ਸੜਕ ਸੀ, ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਪਿੰਡ ਵਾਲਿਆਂ ਦੀ ਮੰਗ ਸੀਗੀ ਕਿ ਇਹ ਸੜਕ ਦੇ ਥੱਲੇ ਜਿਹੜਾ ਕੰਕਰੀਟ ਪਾਇਆ ਜਾਵੇ, ਲੁੱਕ ਪਾਇਆ ਜਾਵੇ, ਇਹਨੂੰ ਪੱਕਾ ਕੀਤਾ ਜਾਵੇ, ਕਿਉਂਕਿ ਇਧਰੋਂ ਲੈ ਕੇ ਇਹ ਪਿੰਡ ਤੋਂ ਆਪਣੇ ਸੱਜੇ ਪਾਸੇ ਮੇਰੇ ਆ ਪਿੰਡ ਤੇਈਪੁਰ ਹੈਗਾ ਸਾਹਮਣੇ, ਤੇ ਇਹ ਸੜਕ ਇਧਰ ਸਾਗਰੇ ਨੂੰ ਜਾਂਦੀ ਆ ਸੜਕ ਜੀ ਇਹ। ਤਾਂ ਜਿਹੜੀ ਇਹ ਸਾਗਰਿਆਂ ਦੀ ਇਹਦੇ ਪੁਲ ਦੇ ਥੱਲੇ ਟੁੱਟਿਆ ਸੀ, ਟੋਏ ਸੀ, ਰੋੜਾ ਰੱਪਾ ਸੀ, ਬਰਸਾਤਾਂ 'ਚ ਚਿੱਕੜ ਹੁੰਦਾ ਸੀ। ਹਾਲਾਂਕਿ ਇਹ ਪਿੰਡਾਂ ਨੂੰ ਜਾਣ ਸੜਕਾਂ ਤੇ ਇਹ ਹਾਲਾਤ ਸੀ ਬੱਤਰ ਆ, ਦੇਖੋ ਤੁਹਾਨੂੰ ਮੈਂ ਦਿਖਾਉਣਾ। ਤਾਂ ਵੀਰੋ, ਅੱਜ ਇਹ ਆਪਣਾ ਤਾਮ ਝਾਮ ਸਾਰਾ ਲੈ ਕੇ, ਰੋੜਾ ਲੈ ਕੇ, ਹੋਰ ਸਮਾਨ ਲੈ ਕੇ ਇੱਕ ਸੜਕ ਤੇ ਕੱਲ ਇਹਨਾਂ ਨੇ ਲੁੱਕ ਪਾਇਆ ਵੀ ਹੈਗਾ, ਕਿਸਾਨ ਦਾ ਰਸਤਾ ਉਹ ਵੀ ਬਣਿਆ ਹੈਗਾ, ਕੰਮ ਰੁਕਿਆ। ਤਾਂ ਅੱਜ ਇਹ ਸਿਰਫ ਆਪਣਾ ਪਹੁੰਚੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣ ਬੈਠੇ ਨੇ ਕੰਮ ਕਰਵਾਏ ਬਿਨਾ ਇਹ ਜਥੇਬੰਦੀਆਂ ਨਹੀਂ ਜਾਂਦੀਆਂ। ਤਾਂ ਇਹ ਲੋਕ ਤਾਕਤ ਹੈ ਸਾਥੀਓ, ਤੁਹਾਡੀ ਤਾਕਤ ਨਾਲ ਹੀ, ਨਹੀਂ ਤਾਂ ਇਹ ਨੀਚੇ ਕਦੇ ਕੰਮ ਨਹੀਂ ਹੋਣਾ ਸੀ। ਆਪਣਾ ਉੱਪਰ ਕੰਮ ਕਰਕੇ ਤੇ ਇਹਨਾਂ ਨੇ ਵਾਪਸ ਨਿਕਲ ਜਾਣਾ ਸੀਗਾ। ਤਾਂ ਇਸ ਵਾਸਤੇ ਕਹਿੰਦੇ ਹੁੰਦੇ ਕਿ ਜਥੇਬੰਦਕ ਹੋ, ਜਥੇਬੰਦਕ ਹੋਏ ਬਿਨਾ ਕੋਈ ਚਾਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।